ਇੱਕ ਤਾਂ ਇਹਦੇ ਵਿੱਚ ਮਤਲਬ ਵੀ ਆਪਾਂ ਲੋਡ ਸੈੱਟ ਕਰ ਦਿੰਦੇ ਹਾਂ, ਮੰਨ ਲਓ ਆਪਣੀ ਮੋਟਰ ਤੀਹ ਦਾ ਲੋਡ ਲੈ ਰਹੀ ਹੈ, ਇਹਦੇ ਵਿੱਚ ਆਪਾਂ ਨੇ ਸੈਟਿੰਗ ਕਰ ਦੇਣੀ ਵੀ ਤੀਹ ਦੇ ਲੋਡ ਤੋਂ ਜੇ ਇਕੱਤੀ ਵੀ ਹੋ ਗਿਆ ਤਾਂ ਇਹਨੇ ਆਟੋਮੈਟਿਕ ਮੋਟਰ ਤਿੰਨ ਸੈਕਿੰਡ ਬਾਅਦ ਬੰਦ ਕਰ ਦੇਣੀ ਹੈ।
ਅੱਛਾ, ਜਿਵੇਂ ਮੰਨ ਲਓ ਪਿੱਛੋਂ ਲਾਈਟ ਘਟ ਗਈ, ਲੋਡ।
ਲਾਈਟ ਘਟ ਗਈ, ਹਾਂਜੀ, ਵੋਲਟੇਜ ਘਟ ਗਈ, ਇਹਨੇ ਤਾਂ ਵੀ ਮੋਟਰ ਕੱਟ ਕਰ ਦੇਣੀ ਹੈ, ਆਪਣੀ ਮੋਟਰ ਨੂੰ ਲੋਡ ਨਹੀਂ ਪੈਣ ਦੇਣਾ।
ਹਾਂ ਹਾਂ ਹੂੰ
ਮੰਨ ਲਓ ਲੋਡ ਸੈੱਟ ਕਰਤਾ, ਉਸ ਤੋਂ ਬਾਅਦ ਇੱਕ ਅਗਲਾ ਫੀਚਰ ਆ ਜਾਂਦਾ ਵੀ ਇਹਦੇ 'ਚ ਟਾਈਮ ਸੈੱਟ ਹੋ ਜਾਂਦਾ। ਆਪਾਂ ਹੁਣ ਜਿਵੇਂ ਪਨੀਰੀਆਂ ਭਰਨੀਆਂ ਤੀਆਂ, ਚਰੀ ਬਰਸੀਨ ਕੁਝ ਵੀ ਭਰਨਾ, ਸਾਨੂੰ ਪਤਾ ਵੀ ਹੁਣ ਅੱਧਾ ਘੰਟਾ ਲੱਗਣਾ, ਚਾਹੇ ਮੰਨ ਲਓ ਆਪਾਂ ਘਰ ਦੀ ਮੋਟਰ ਦੀ ਲੈ ਲੈਂਦੇ ਹਾਂ, ਆਪਾਂ ਆਪਾਂ ਨੂੰ ਪਤਾ ਵੀ ਆਪਣੀ ਦਸ ਮਿੰਟ 'ਚ ਟੈਂਕੀ ਭਰ ਜਾਣੀ ਹੈ, ਆਪਣੇ ਅਕਸਰ ਆਪਾਂ ਟੈਂਕੀਆਂ ਛਾਲ ਦਿੰਦੇ ਹਾਂ।
ਹਾਂ ਹੂੰ ਹਾਂ
ਉੱਥੇ ਕੀ ਹੁੰਦਾ, ਇਹ ਚੀਜ਼ ਦਾ ਬੈਨੀਫਿਟ ਆਪਾਂ ਦਸ ਮਿੰਟ ਲਾਓ ਟਾਈਮ, ਮੰਨ ਲਓ ਉਹਦਾ ਇਹ ਨਹੀਂ ਹੈ ਵੀ ਦਸ ਮਿੰਟ ਜਿਵੇਂ ਲਾਈਟ ਭੱਜ ਗਈ ਇੱਕ ਵਾਰ, ਦੁਬਾਰਾ ਤੇ ਫੇਰ ਆ ਗਈ, ਜੇ ਮੰਨ ਲਓ ਇੱਕ ਮਿੰਟ ਬਾਅਦ ਲਾਈਟ ਭੱਜ ਗਈ, ਇਹਨੇ ਇੱਕ ਮਿੰਟ ਦਾ ਟਾਈਮ ਕਾਊਂਟ ਕਰ ਲੈਣਾ।
ਓਕੇ,
ਉਹ ਤੋਂ ਬਾਅਦ ਲਾਈਟ ਆ ਗਈ, ਇਹਨੇ ਫੇਰ ਆਪਣੇ ਜਿੰਨਾ ਟਾਈਮ ਦਸ ਮਿੰਟ ਪੂਰੇ ਨਹੀਂ ਹੁੰਦੇ, ਇਹਨੇ ਆਪਣੇ ਦਸ ਮਿੰਟ ਪੂਰੇ ਕਰਕੇ।
ਮਤਲਬ ਆਪਾਂ ਨੂੰ ਅੰਦਾਜ਼ਾ ਤਾਂ ਹੋ ਜਾਂਦਾ ਨਾ ਵੀ ਇਹ ਫਲਾਣੇ ਖੇਤ 'ਚ ਘੰਟਾ ਕੁ ਪਾਣੀ ਪਾਉਣਾ, ਤਾਂ ਉਹ ਘੰਟਾ ਬੰਦ ਕਰਨ ਦੇ ਚੱਕਰ 'ਚ ਮੋਟਰ ਤੇ ਨਹੀਂ ਬਹਿਣ ਦੀ ਲੋੜ।
ਜੀ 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 ਹਾਂਜੀ ਹਾਂ, ਕੋਈ ਤਾਰ ਫੁੱਕ ਗਈ, ਕੁਝ ਹੋ ਗਿਆ, ਕੋਈ ਫੇਸ ਲਾਈਟ ਘੱਟ ਆ, ਤਾਂ ਇਹਨੇ ਮਤਲਬ ਆਪਣੀ ਮੋਟਰ ਸੇਫ ਰੱਖਣੀ ਹੈ, ਮੋਟਰ ਦੀ ਕਹਿ ਦੋ ਵੀ ਲਾਈਫ ਲੰਬੀ ਉਹ ਕਰ ਦੇਣੀ।
ਓਕੇ। ਹੂੰ
ਜਾਣੀ ਇਹਦਾ ਇੱਕ ਫਾਇਦਾ ਵੀ ਹੁਣ ਆਪਣੀਆਂ ਸਾਰੀਆਂ ਮੋਟਰਾਂ ਤਕਰੀਬਨ ਸੌ ਤੋਂ ਨੀਚੇ ਚਲੇ ਗਈਆਂ, ਕੱਢ ਕਢਈਆ ਦਿਹਾੜੀ ਵੈਸੇ ਉਹ ਖਾ ਜਾਂਦਾ।
ਹਾਂ,
ਉਹ ਚੀਜ਼ ਦੇ ਵਿੱਚ ਜੇ ਆਪਾਂ ਇੱਕ ਵਾਰ ਇਹਦੇ ਤੇ ਇਨਵੈਸਟ ਕਰ ਦਾਂਗੇ ਤਾਂ ਆਪਣੀ ਮੋਟਰ ਨੂੰ ਥੋੜੀ ਜਿਹੀ ਉਹਦੀ ਲਾਈਫ ਹੈ ਲੰਬੀ।
ਨਾਲੇ ਚੱਲਦੇ ਸੀਜ਼ਨ 'ਚ ਜੇ ਮੋਟਰ ਨੂੰ ਕੋਈ ਨੁਕਸ ਪੈ ਜੇ, ਉਦਾਂ ਹੀ ਕੰਮ ਬਹੁਤ ਖਰਾਬ ਹੋ ਜਾਂਦਾ।
ਹਾਂਜੀ, ਉਹ ਡਿਲੀਵਰੀ ਚੱਕ ਕੇ ਲਿਆਉਣੀ ਕਰਨੀ ਕਿੰਨਾ ਔਖਾ ਰਹਿੰਦਾ ਜੀ।
ਹਾਂ
ਤਾਂ ਮੰਨ ਲਓ ਇਹ ਚੀਜ਼ ਜੇ ਆਪਾਂ, ਕਿਉਂਕਿ ਇਹ ਪਹਿਲੀ ਵਾਰ ਆਈ ਹੈ ਇੰਡਸਟਰੀ ਦੇ ਵਿੱਚ, ਪਹਿਲਾਂ ਇਸ ਤੋਂ ਪਹਿਲਾਂ ਕਿਸੇ ਨੇ ਕੋਈ ਇਹ ਚੀਜ਼ ਦੀ ਇਨਵੈਸਟ ਨਹੀਂ ਕੀਤੀ, ਤਾਂ ਬਹੁਤ ਵਧੀਆ ਚੀਜ਼ ਹੈ ਇਹ।
ਹੂੰ ਮਤਲਬ ਜੇ ਸੁਖਾਲੇ ਹੋਣਾ ਹੈ ਨਾ ਤਾਂ ਟੈਕਨੋਲੋਜੀ ਦਾ ਸਹਾਰਾ ਤਾਂ ਲੈਣਾ ਪੈਣਾ।
ਜੀ ਜੀ ਜੀ।